ਕਸਬਾ ਭਿੰਡੀ ਸੈਦਾਂ ਦੇ ਲੱਗਦੇ ਪਿੰਡ ਹੜ੍ਹ ਦੇ ਪਾਣੀ ਦੀ ਲਪੇਟ ਵਿੱਚ ਆਉਣ ਦੀ ਖਬਰ ਹੈ। ਪੱਤਰਕਾਰ ਜਦੋਂ ਪਿੰਡ ਜਸਰੌਰ ਤੇ ਪਿੰਡ ਕੋਟਲੀ ਖੈਰਾ ਪੁੱਜੇ ਤਾਂ ਪਿੰਡ ਕੋਟਲੀ ਖੈਰਾ ਦੇ ਸਰਪੰਚ ਜਗਮੀਤ ਸਿੰਘ ਜੱਗੂ ਨੇ ਸਕੂਲ ਦੀ ਚਾਰ ਦੀਵਾਰੀ ਦੇ ਅੰਦਰ ਕਰੀਬ ਢਾਈ ਢਾਈ ਫੁੱਟ ਦੇ ਪਾਣੀ ਵਹਿ ਰਿਹਾ ਸੀ ਦਿਖਾਉਂਦੇ ਹੋਏ ਦੱਸਿਆ ਕਿ ਉਹਨਾਂ ਦੇ ਪਿੰਡ ਦੇ ਆਸ-ਪਾਸ ਕਈ ਪਿੰਡ ਹੜ੍ਹ ਦੇ ਪਾਣੀ ਦੀ ਲਪੇਟ ਵਿੱਚ ਆ ਚੁੱਕੇ ਹਨ ਅਤੇ ਘਿਰ ਚੁੱਕੇ ਹਨ। ਲੋਕ ਬੁਰੀ ਤਰ੍ਹਾਂ ਅਤੇ ਲੋਕ ਬੁਰੀ ਤਰ੍ਹਾਂ ਪਾਣੀ ਵਿੱਚ ਘਿਰ ਚੁੱਕੇ ਹਨ ਤੇ ਅਣਗਿਣਤ ਫਸਲਾਂ ਦੀ ਬਰਬਾਦੀ ਹੋ ਰਹੀ ਹੈ। ਉਹਨਾਂ ਨੇ ਆਖਿਆ ਕਿ ਅਜੇ ਤੱਕ ਉਹਨਾਂ ਤੱਕ ਨਾ ਤਾਂ ਕਿਸੇ ਨੁਮਾਇੰਦੇ ਨੇ ਪਹੁੰਚ ਕੀਤੀ ਹੈ ਅਤੇ ਨਾ ਹੀ ਕੋਈ ਪ੍ਰਸ਼ਾਸਨਿਕ ਪਹੁੰਚ ਕੀਤੀ ਗਈ ਹੈ। ਉਹਨਾਂ ਇਹ ਵੀ ਆਖਿਆ ਕਿ ਗੁਰਦੁਆਰਾ ਦਮਦਮਾ ਸਾਹਿਬ ਦੇ ਮੁੱਖ ਸੇਵਾਦਾਰ ਬਾਬਾ ਮੁਖਤਿਆਰ ਸਿੰਘ ਜੀ ਗੁਰੂ ਕੇ ਬਾਗ ਵਾਲੇ ਸੇਵਾਦਾਰਾਂ ਦੀ ਮਦਦ ਨਾਲ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਬਖੂਬੀ ਸੇਵਾ ਨਿਭਾ ਰਹੇ ਹਨ। ਉਹਨਾਂ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਜਲਦ ਤੋਂ ਜਲਦ ਇਹਨਾਂ ਲੋਕਾਂ ਤੱਕ ਪਹੁੰਚ ਕੇ ਇਹਨਾਂ ਦੀ ਸਾਰ ਲਈ ਜਾਵੇ। ਇਸ ਮੌਕੇ ਸਰਪੰਚ ਜਗਮੀਤ ਸਿੰਘ ਕੋਟਲੀ ਖਹਿਰਾ, ਪ੍ਰਿਥੀਪਾਲ ਸਿੰਘ ਬੱਬਾ ਜਸਰਊ, ਬਾਬਾ ਕੇਹਰ ਸਿੰਘ ਜਸਰਊ, ਕੇਵਲ ਸਿੰਘ, ਗੁਰਜਿੰਦਰ ਸਿੰਘ, ਹਰਮਨ ਸਿੰਘ, ਸਤਨਾਮ ਸਿੰਘ ਸਮੇਤ ਕਈ ਪਿੰਡ ਵਾਸੀ ਵੀ ਇਸ ਮੌਕੇ ਹਾਜ਼ਰ ਸਨ।
ਘਰਾਂ 'ਚ ਪਾਣੀ ਵੜ ਗਿਆ ਜੀ, ਬਹੁਤ ਬੁਰਾ ਹਾਲ ਆ। ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਇੱਥੇ ਤਾਂ ਅਜੇ ਤੱਕ ਪਹੁੰਚਿਆ, ਨਾ ਕੋਈ ਵਿਕਾਸ ਹੈਗਾ, ਨਿਕਾਸ ਹੀ ਆ ਪਾਣੀ ਦਾ। ਸਾਡਾ ਸਾਡਾ ਕੋਈ ਸੋਚਣਾ ਚਾਹੀਦਾ ਹੱਲ। ਆਮ ਪਾਰਟੀ ਸਰਕਾਰ ਤੇ ਬਿਲਕੁਲ ਹੈ ਹੀ ਨਹੀਂ ਗੀ, ਨਾ ਯਾਰ ਕੀ ਆ, ਬਹੁਤ ਬੁਰਾ ਹਾਲ ਆ।
ਬਹੁਤ ਬਹੁਤ ਬੁਰਾ ਹਾਲ ਹੋ ਚੁੱਕਾ ਜੀ ਸਾਡੇ ਨਗਰ ਦਾ।
ਕੋਈ ਅਜੇ ਤੱਕ ਨਹੀਂ ਇੱਥੇ ਤੱਕ ਪਹੁੰਚਿਆ ਜੀ, ਇੱਥੇ ਕੋਈ ਖਬਰ ਨਹੀਂ ਲੈਣ ਡਿਆ, ਨਾ ਕੋਈ ਇੱਥੇ ਨਹੀਂ ਇੱਥੇ ਕੋਈ ਨਹੀਂ ਆਇਆ।
ਕਿਸੇ ਨੇ ਖਬਰਸਾਰ ਸਾਡੇ ਪਿੰਡ ਦੀ ਨਹੀਂ ਲਈ ਜੀ। ਨਾ ਜੀ ਨਾ।
ਵੀਰ ਜੀ, ਪਾਣੀ ਦਾ ਵਹਾਅ ਬਹੁਤ ਜ਼ਿਆਦਾ ਜੇ। ਪਹਿਲਾਂ ਇਹ ਪਾਣੀ ਹੌਲੀ ਹੌਲੀ ਨੇਪਾਲੀ ਆਇਆ, ਨੇਪਾਲਾਂ ਤੋਂ ਹੁਣ ਇਹ ਕੋਟਲੀ ਆਇਆ ਵਾ। ਮੌਜੂਦਾ ਸਰਪੰਚ ਸਾਹਿਬ ਕੋਟਲੀ ਖਹਿਰਾ ਦੇ, ਮੇਰੇ ਨਾਲ ਮੇਰਾ ਛੋਟਾ ਵੀਰ ਖੜਾ ਵਾ। ਇਹ ਪਾਣੀ ਹੁਣ ਜਸਰਾਉਰ ਤੋਂ ਭਿੰਡੀਆਂ ਸੈਦਾਂ, ਭਿੰਡੀਆਂ ਔਲਖ, ਹੋਰ ਗਾਂਹ ਪਿੰਡਾਂ ਦੇ ਵਿੱਚ।
ਪਿੱਛੇ ਕਿਹੜੇ ਕਿਹੜੇ ਇਲਾਕੇ, ਕਿਹੜੇ ਕਿਹੜੇ ਪਿੰਡ ਨੇ ਜਿਹਨਾਂ ਚ ਆਇਆ?
ਇਹ ਅਜਨਾਲੇ ਤੋਂ ਕੱਲ੍ਹ ਦਾ ਸ਼ੁਰੂ ਹੋਇਆ ਸੀਗਾ ਪਾਣੀ ਜੀ।
ਅਜਨਾਲਾ ਜੀ, ਅਜਨਾਲੇ ਤੋਂ। ਹਾਂਜੀ
ਜਿਸ ਤਰ੍ਹਾਂ ਕਿ ਉਹਨਾਂ ਹੁੰਦਾ ਆ ਭਲੋਟ, ਨੇਪਾਲ, ਢੰਡਾਲ, ਸੀਨੀਆ ਥਰੀ ਹੁੰਦਾ ਆ, ਇੱਧਰ ਨੂੰ ਪਾਣੀ ਆ ਰਿਹਾ ਜੀ। ਭੱਗੂਪੁਰ ਕੋਟਲੀ ਜਿਹੜੀ ਆ, ਭੱਗੂਪੁਰ ਬੇੜੇ ਵੀ ਡੁੱਬ ਚੁੱਕਾ ਜੀ ਸਾਰਾ। ਸਾਡੇ ਪਿੰਡ ਕੋਟਲੀ ਖਹਿਰੇ ਵਿੱਚ ਅੱਜ ਪਾਣੀ ਐਂਟਰ ਹੋ ਚੁੱਕਾ ਔਰ ਇੱਕ ਦੋ ਦਿਨ ਦੇ ਵਿੱਚ ਵਿੱਚ ਇਹ ਭਿੰਡੀਆਂ ਵੀ ਪਾਰ ਕਰ ਜੂਗਾ, ਪਹਿਲੇ ਤੇ ਅੱਜ ਸ਼ਾਮ ਤੱਕ ਹੀ ਕਰ ਜੂਗਾ। ਤੇ ਬਾਕੀ ਆਮ ਬਹੁਤ ਸਾਰੇ ਕਿਸਾਨਾਂ ਦਾ ਮਤਲਬ ਨੁਕਸਾਨ ਹੋ ਚੁੱਕਾ ਹੈ, ਬਹੁਤ ਸਾਰਾ ਝੋਨਾ ਹੈ ਜੋ ਖਰਾਬ ਹੋ ਚੁੱਕਾ ਲੋਕਾਂ ਦਾ। ਸੋ ਸਾਡੇ ਕੋਲ ਕੋਈ ਵੀ ਪ੍ਰਸ਼ਾਸਨ ਪਿਛਲੇ ਦੋ ਤਿੰਨ ਦਿਨ ਤੋਂ ਨਹੀਂ ਪਹੁੰਚਿਆ। ਸਾਡੇ ਇੱਧਰ ਦੇ ਰਸਤੇ ਵੀ ਬਲੋਕ ਹੋ ਚੁੱਕੇ ਨੇ, ਲਗਭਗ ਇੱਕ ਦੋ ਰਸਤੇ ਹੈ ਜੋ ਭਿੰਡੀਆਂ ਦੇ ਉੱਪਰ ਦੀ ਚੱਲ ਰਹੇ ਨੇ, ਉਹ ਵੀ ਸ਼ਾਮ ਤੱਕ ਬਲੋਕ ਹੋ ਜਾਣਗੇ ਜੀ।
ਤੇ ਪਿੰਡ ਦੇ ਵਿੱਚ ਜਿਹੜਾ ਵਾ ਘਰ ਨੇ, ਮਤਲਬ ਕਿ ਉਹਨਾਂ ਦੇ ਵਿੱਚ ਪਾਣੀ
ਕੋਈ ਅਜੇ ਜਾਨੀ ਮਾਨੀ ਨੁਕਸਾਨ ਤਾਂ ਨਹੀਂ ਹੋਇਆ, ਇੱਕ ਦੋ
ਪਰ ਘਰ ਡੁੱਬ ਚੁੱਕੇ ਆ ਜੀ,
ਪਾਣੀ ਵੜਿਆ
ਘਰਾਂ ਦੇ ਵਿੱਚ ਪਾਣੀ ਜਾ ਚੁੱਕਾ, ਕੁਝ ਜੋ ਡਾਊਨ ਜਗ੍ਹਾ ਦੇ ਵਿੱਚ ਹੈਗੇ ਸੀਗੇ, ਔਰ ਸਕੂਲ ਦੀਆਂ ਜਿਹੜੀਆਂ ਦੀਵਾਰਾਂ ਨੇ ਉਹ ਡਿੱਗ ਚੁੱਕੀਆਂ ਨੇ ਜੀ।
ਘਰ ਡੁੱਬ ਚੁੱਕੇ ਆ। ਅਸੀਂ ਧੰਨਵਾਦੀ ਹਾਂ ਗੁਰੂ ਕੇ ਬਾਗ ਵਾਲੇ ਸੰਤ ਮਹਾਂਪੁਰਖ ਬਾਬਾ ਮੁਖਤਾਰ ਸਿੰਘ ਜੀ ਦਾ, ਜਿਹੜੇ ਦਿਨ ਰਾਤ ਇੱਕ ਕਰਕੇ ਲੋਕਾਂ ਦੀ ਸੇਵਾ 'ਚ ਹਾਜ਼ਰ ਨੇ। ਸਾਡੇ ਜਸਰਾਉਰ ਪਾਣੀ ਆ ਰਿਹਾ ਸੀ, ਉਹਨਾਂ ਨੇ ਬੰਨ੍ਹ ਬਣਾ ਤੇ ਬੰਨੇ ਬੰਨੇ ਕੇ ਪਾਣੀ ਅੰਦਰ ਨਾ ਜਾਵੇ ਤੇ ਬਿਜਲੀ ਦੀ ਸਪਲਾਈ ਠੱਪ ਨਾ ਹੋਵੇ। ਗੁਰੂ ਕੇ ਬਾਗ ਵਾਲੇ ਸੰਤਾਂ ਦਾ ਸਾਰੀ ਸੰਗਤ ਬਹੁਤ ਬਹੁਤ ਧੰਨਵਾਦੀ, ਉਹਨਾਂ ਦਾ ਦੇਣ ਹੀ ਦੇ ਸਕਦੇ। ਬਾਬਾ ਕਾਹਨ ਸਿੰਘ ਜੀ ਦੱਸਣਗੇ ਕਿੱਥੇ ਬਾਬਾ ਕਾਹਨ ਸਿੰਘ ਜੀ ਆਓ।
ਬਾਬਾ ਮੁਖਤਾਰ ਸਿੰਘ ਜੀ ਦਮਦਮਾ ਸਾਹਿਬ ਵਾਲੇ ਜੋ ਇਲਾਕੇ ਦੀ ਬੜੀ ਹੁੰਮ ਹੁਮਾ ਕੇ ਸੇਵਾ ਕਰ ਰਹੇ ਹਨ। ਕਿਸੇ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਇੱਥੇ ਪਹੁੰਚਿਆ ਤੇ ਨਿਰਭਰ ਕਰਨਾ ਚਾਹੀਦਾ ਹੈ ਗੁਰੂ ਕੇ ਬਾਗ ਵਾਲੇ ਮਹਾਂਪੁਰਸ਼ਾਂ ਤੇ, ਬਾਬਾ ਮੁਖਤਾਰ ਸਿੰਘ ਜੀ ਉਹਨਾਂ ਤੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।